ਇਹ ਮੈਟਰ ਜੀ ਬੀਐਮਯੂ ਗੱਡੀ ਨਾ ਕੋ ਟਕਰਾਇਆ ਕਰਨ ਕਰਨ ਕੁਮਾਰ, ਬਸਤੀ ਬਾਵਾ ਖੇਲ ਦਾ। ਉਹਨਾਂ ਹਾਊਸ ਨੰਬਰ ਪਚਵੰਜਾ, ਗਲੀ ਨੰਬਰ ਦੋ ਆ, ਬਸਤੀ ਬਾਵਾ ਖੇਲ, ਜਲੰਧਰ ਦਾ। ਉਮਰ ਉਹਦੀ ਚਾਲੀ ਬਤਾਲੀ ਸਾਲ ਹੈ। ਤੇ ਇਹ ਪਹਿਲਾਂ ਕੈਨੇਡਾ ਬਾਹਰ ਉਹਦੇ ਬਿਆਨਾਂ ਵਿੱਚ ਆਇਆ ਵੀ ਪਹਿਲਾਂ ਬਾਹਰ ਗਏ ਤੇ ਦੋ ਕੁ ਮਹੀਨੇ ਪਹਿਲਾਂ ਆਏ ਆ ਤੇ ਰੋਜ਼ ਦੀ ਤਰ੍ਹਾਂ ਸੈਰ ਕਰਨ ਗਏ ਵੀ ਤੇ ਅਸੀਂ ਮਗ- ਵੀ ਘਰ ਨੂੰ ਵਾਪਸ ਨਹੀਂ ਆਏ, ਤੇ ਜਦੋਂ ਅਸੀਂ ਲੱਭਣ ਗਏ ਆ ਮਗਰ ਤੇ ਬਾਅਦ 'ਚ ਪਤਾ ਲੱਗਾ ਵੀ ਉਧਰ ਰੇਲਵੇ ਰੇਲਵੇ ਐਕਸੀਡੈਂਟ ਹੋ ਗਿਆ।
ਇਹ ਕਿੰਨੇ ਸਮੇਂ ਪਹਿਲੇ ਬਾਹਰ ਗਿਆ ਸੀਗਾ?
ਇਹ ਕੋ ਚਾਰ ਕੁ ਮਹੀਨੇ ਬਾਹਰ ਲਾ ਕੇ ਆਏ ਆ ਜੀ।
ਤੇ ਘਰਦਿਆਂ ਨੂੰ ਪਤਾ ਲੱਗਾ ਕਦੋਂ, ਜਦੋਂ ਇਹ ਅ, ਲਾਪਤਾ ਦੀ ਰਿਪੋਰਟ ਲਗਾਈ?
ਜੋ ਨਹੀਂ, ਜਦੋਂ ਘਰਦਿਆਂ ਨੇ ਭਾਲ ਕੀਤੀ ਨਾ ਵੀ ਵਾਪਸ ਨਹੀਂ ਆਏ, ਤੇ ਘਰਦਿਆਂ ਨੇ ਇਹਦੀ ਭਾਲ ਕੀਤੀ ਤੇ ਬਾਅਦ ਵਿੱਚ ਇੱਧਰ ਆਏ ਬਸ ਡੀਏਵੀ ਕਾਲਜ ਵੱਲ, ਤੇ ਫਿਰ ਉਹਨੂੰ ਪਤਾ ਲੱਗਾ ਵੀ ਉੱਥੇ ਕਿਸੇ ਦੀ ਰ- ਰੇਲ ਐਕਸੀਡੈਂਟ ਦੇ ਵਿੱਚ ਮੌਤ ਕਿਸੇ ਦੀ ਹੋਈ।
ਤੇ ਕੋਈ ਘਰਦਿਆਂ ਨੇ ਬਿਆਨ ਲਿਖੇ ਹੋਣ ਕਿ ਉਹ ਕਿਉਂ ਸੁਸਾਈਡ ਕੀਤੀ ਹੈ, ਕੁਝ ਸੁਸਾਈਡ ਨੋਟ ਵਗੈਰਾ ਲਿਖਿਆ ਹੈ?
ਨਹੀਂ ਨਹੀਂ ਨਹੀਂ, ਕੋਈ ਨੋਟ ਨਹੀਂ ਹੋਈ। ਤਲਾਸ਼ੀ ਕੀਤੀ ਗਈ, ਜਾਮਾ ਤਲਾਸ਼ੀ, ਜਿਹਦੇ ਵਿੱਚ ਕੋਈ ਨੋਟ ਨਹੀਂ ਦੇ- ਸਾਹਮਣੇ।
ਮਤਲਬ ਕਿਸ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਕਿ is it really a suicide ਜਾਂ ਫਿਰ ਕੋਈ ਐਕਸੀਡੈਂਟ ਹੋ ਸਕਦਾ ਹੈ?
ਇਹਦਾ ਅਜੇ ਤੱਕ ਤੇ ਰੇਲਵੇ ਐਕਸੀਡੈਂਟ ਹੀ ਜਿਹੜਾ ਸਾਹਮਣੇ ਆਇਆ ਵੀ ਇਹਦੇ ਇੱਕ ਤੇ ਜਾਂ ਸੁਸਾਈਡ ਹੁੰਦਾ, ਉਹਦੀ ਅੱਗੇ ਧੌਣ ਆ ਜਾਂਦੀ, ਧੌਣ ਕੱਟੀ ਜਾਂਦੀ। ਇਹ ਇੱਕ ਫੇਟ ਵੱਜੀ ਇੱਕ ਸਾਈਡ ਤੋਂ ਵੀ ਲਾਈਨਾਂ ਤੋਂ ਪਰੇ ਡਿੱਗਾ। ਜਿਸ ਤਰ੍ਹਾਂ ਕੋਈ ਲਾਈਨਾਂ ਦੇ ਲਾਗੇ ਕੋਈ ਫਿਰਦਾ ਤਾਂ ਉਹਦੀ ਫੇਟ ਵੱਜਦੀ ਹੈ।
ਹਾਲੇ ਤੱਕ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਕਾਰਵਾਈ ਅ, ਜੋ ਅ, ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਕੀਤੀ ਜਾ ਰਹੀ ਹੈ। ਹਾਂਜੀ।
ਤੁਸੀਂ ਦੇਖ ਰਹੇ ਹੋ Star News Punjabi.